ਬਈ ਕੁਝ ਖਿਡਾਰੀਆਂ ਦਾ ਨਾ ਹਿਸਾਬ ਕਿਤਾਬ ਆਪਣਾ ਉਹ ਸਮਝ ਤੋਂ ਬਾਹਰ ਹੈ। ਰਿਸ਼ਭ ਪੰਤ ਜਿਹੋ ਜਿਹੀਆਂ ਸ਼ਾਟਾਂ ਮਾਰਦੇ ਹੈ, ਜੋ ਕੋਈ ਬੰਦਾ ਪਹਿਲੀ ਵਾਰੀ ਕ੍ਰਿਕਟ ਦੇਖੂਗਾ ਤੇ ਕਹੇਗਾ ਇਹ ਤਾਂ ਆਈਪੀਐਲ ਵਿੱਚ ਗਾਹ ਪਾ ਦਿੰਦਾ ਹੋਏਗਾ। ਤੇ ਜਿਹਨੇ ਆਈਪੀਐਲ ਹੁਣੇ-ਹੁਣੇ ਦੇਖਿਆ, ਤੁਹਾਡੇ ਮੇਰੇ ਵਰਗਿਆਂ ਨੇ, ਉਹ ਕਹਿੰਦੇ ਆਪਾਂ ਸੋਚਦੇ ਹੋਵਾਂਗੇ ਇਹ ਟੈਸਟ ਵਿੱਚ ਚੱਲੇਗਾ ਕਿਵੇਂ? ਪਰ ਪਤੰਦਰ ਪੰਤ ਟੈਸਟ ਦੀਆਂ ਦੋਵੇਂ ਇਨਿੰਗਾਂ ਵਿੱਚ ਸੈਂਕੜਾ ਮਾਰ ਕੇ, ਪਤਾ ਨਹੀਂ ਭਰਾਵਾ, ਇਹ ਸਾਡੀ ਸਮਝ ਤੋਂ ਬਾਹਰ ਹੈ। ਵੈਸੇ ਇੱਕ ਗੱਲ ਸਮਝ ਵਿੱਚ ਆ ਗਈ ਹੈ ਕਿ ਇੰਡੀਆ ਦੇ ਪਹਿਲੇ ਕੀਪਰ ਤੇ ਵਰਲਡ ਦੇ ਦੂਜੇ ਕੀਪਰ ਬਣੇ ਆ ਰਿਸ਼ਭ ਪੰਤ, ਜਿਨ੍ਹੇ ਇੱਕੋ ਮੈਚ ਦੀ ਦੋਵੇਂ ਇਨਿੰਗਾਂ ਵਿੱਚ ਸੈਂਕੜਾ ਮਾਰਿਆ ਹੋਵੇ। ਪਹਿਲੇ ਕੌਣ ਸੀ? ਐਂਡੀ ਫਲਾਵਰ। ਮੈਂ ਫਾਇਰ ਨਹੀਂ, ਮੈਂ ਫਲਾਵਰ ਹੈ। 2001 ਵਿੱਚ ਜ਼ਿੰਬਾਬਵੇ ਦੇ ਐਂਡੀ ਫਲਾਵਰ ਸਾਹਿਬ ਨੇ ਸਾਊਥ ਅਫਰੀਕਾ ਖਿਲਾਫ ਹਰਾਰੇ ਵਿੱਚ ਦੋ ਸੈਂਕੜੇ ਮਾਰੇ ਸੀ। ਹੁਣ ਰਿਸ਼ਭ ਪੰਤ ਇੱਥੇ ਇੰਗਲੈਂਡ ਵਿੱਚ, ਲੀਡਸ ਵਿੱਚ ਬਣ ਗਏ। ਤੇ ਜੇ ਮੈਂ ਇੰਡੀਅਨ ਖਿਡਾਰੀਆਂ ਦੀ ਗੱਲ ਕਰਾਂ, ਵਿਜੇ ਹਜ਼ਾਰੇ ਸਾਹਿਬ, ਗਵਾਸਕਰ ਸਾਹਿਬ ਤਿੰਨ ਵਾਰੀ, ਦ੍ਰਵਿੜ ਸਾਹਿਬ ਦੋ ਵਾਰੀ, ਵਿਰਾਟ ਕੋਹਲੀ, ਅਜਿੰਕਿਆ ਰਹਾਣੇ ਤੇ ਰੋਹਿਤ ਸ਼ਰਮਾ ਦੇ ਬਾਅਦ ਹੁਣ ਪਤੰਦਰ ਪੰਤ ਸਾਡਾ, ਮਤਲਬ ਪਤੰਦਰ ਹੀ ਕਹੀਏ ਯਾਰ, ਜਿਹੋ ਜਿਹੀਆਂ ਸ਼ਾਟਾਂ ਮਾਰਦੇ ਆ, ਮਤਲਬ ਜਿਹੜੇ ਦਿਲ ਦੇ ਡਾਕਟਰ ਹੁੰਦੇ ਨਾ, ਉਹਨਾਂ ਦਾ ਬਿਜ਼ਨਸ ਵੱਧ ਜਾਂਦਾ ਹੈ ਜਦੋਂ ਪੰਤ ਬੈਟਿੰਗ ਕਰ ਰਿਹਾ ਹੁੰਦਾ ਹੈ। ਬੋਲਰਾਂ ਨੂੰ ਵੀ ਹਾਰਟ ਅਟੈਕ ਦਿੰਦੇ ਆ, ਆਪਣੀ ਟੀਮ ਨੂੰ ਵੀ ਹਾਰਟ ਅਟੈਕ ਦਿੰਦੇ ਆ, ਪਰ ਪਹਿਲੇ ਹਾਰਟ ਨੂੰ ਅਟੈਕ ਦਿੰਦੇ ਆ, ਬਾਅਦ ਵਿੱਚ ਹਾਰਟ ਜਿੱਤ ਵੀ ਲੈਂਦੇ ਆ, ਦਿਲ ਜਿੱਤ ਵੀ ਲੈਂਦੇ ਆ। ਮੁਬਾਰਕਾਂ ਦਿਓ ਜੀ ਪੰਤ ਸਾਹਿਬ ਨੂੰ।